ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੂਹ ਧਰਤੀ ਪਿੰਡ ਆਲਮਗੀਰ। ਅੱਜ ਜੇਕਰ ਗੱਲ ਕਰੀਏ ਪਿੰਡ ਆਲਮਗੀਰ ਦੀ, ਜਿੱਥੇ ਲੱਖਾਂ ਸ਼ਰਧਾਲੂ ਪਹੁੰਚ ਕੇ ਗੁਰੂ ਸਾਹਿਬ ਦੀ ਧਰਤੀ ਨੂੰ ਨਤਮਸਤਕ ਹੁੰਦੇ ਨੇ, ਉੱਥੇ ਹੀ ਪਿੰਡ ਆਲਮਗੀਰ ਦੀ ਜ਼ਮੀਨ ਦੇ ਵਿੱਚ ਵੱਖ-ਵੱਖ ਕਲੋਨੀਆਂ ਅਤੇ ਫੈਕਟਰੀਆਂ ਦੇ ਗੰਦੇ ਪਾਣੀ ਦੇ ਧਰਤੀ ਵਿੱਚ ਜ਼ਮੀਨ ਦੋਸ਼ ਕਰਕੇ ਪਾਣੀ ਦੂਸ਼ਿਤ ਕਰਨ ਦੀ ਸਮੱਸਿਆ ਸਾਹਮਣੇ ਆ ਰਹੀ ਹੈ। ਆਓ ਆਪਾਂ ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦੇ ਹਾਂ ਪਿੰਡ ਆਲਮਗੀਰ ਤੋਂ ਸ਼ਵਿੰਦਰ ਸਿੰਘ ਦੇ ਨਾਲ, ਜਿਨ੍ਹਾਂ ਨੇ ਇਸ ਮੁੱਦੇ ਦੇ ਸੰਬੰਧ ਦੇ ਵਿੱਚ ਆਪਣੇ ਵੱਲੋਂ ਕਾਰਵਾਈ ਸ਼ੁਰੂ ਕੀਤੀ ਹੋਈ ਹੈ। ਆਓ ਗੱਲਬਾਤ ਕਰਦੇ ਹਾਂ ਕਿ ਹੁਣ ਤੱਕ ਇਸ ਕਾਰਵਾਈ ਨੂੰ ਕਿਉਂ ਨਹੀਂ ਅੰਜਾਮ ਮਿਲਿਆ, ਜਦੋਂ ਕਿ ਜਿਹੜੀ ਸਰਕਾਰ ਹੈ ਸਰਦਾਰ ਸ਼ਵਿੰਦਰ ਸਿੰਘ ਜੀ ਦੀ ਆਪਣੀ ਹੈ, ਵਿਧਾਇਕ ਜੀਵਨ ਸਿੰਘ ਸੰਗੋਵਾਲ। ਪਹਿਲਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਵਿੰਦਰ ਜੀ, ਇਹ ਚਾਨਣਾ ਪਾਓ, ਤੁਸੀਂ ਸੱਤ ਨੌ ਦੋ ਹਜ਼ਾਰ ਬਾਈ ਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਲੁਧਿਆਣਾ ਨੂੰ ਦਰਖਾਸਤ ਦਿੱਤੀ, ਜਿਹੜੀ ਇਸ ਵਕਤ ਮੇਰੇ ਹੱਥ ਵਿੱਚ ਹੈ ਨਾ?
ਹਾਂਜੀ।
ਬਟ ਅੱਜ ਤੱਕ ਇਸ ਦਰਖਾਸਤ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ, ਕੀ ਕਾਰਨ ਹੈ?
ਨਹੀਂ ਕੋਈ। ਦੇਖੋ ਜੀ, ਅਸੀਂ ਤਾਂ ਆਪਦੀ ਫਰਜ਼ ਦਾ ਫਰਜ਼ ਅਦਾ ਕੀਤਾ।
ਜੀ।
ਬੀਡੀਓ ਸਾਹਿਬ ਨੂੰ ਮ- ਦਰਖਾਸਤ ਦੇ ਕੇ ਮੌਕਾ ਦਿਖਾਇਆ, ਮੌਕਾ ਦਿਖਾਇਆ ਕਲੋਨੀਆਂ ਤੇ ਫਲੋਰ ਮਿੱਲ ਇੱਕ ਬਣੀ ਹੋਈ, ਆਟਾ ਮਿੱਲ ਤੇ ਆਰ ਕੇ ਵੇਅਰ ਹਾਊਸ, ਸਾਰਿਆਂ ਤੇ ਵਿਜ਼ਿਟ ਕਰਾ ਕੇ ਮੌਕਾ ਦਿਖਾਇਆ ਤੇ ਉਸ ਤੋਂ ਬਾਅਦ ਉਹ ਦਰਖਾਸਤ ਤੇ ਕੋਈ ਅਮਲ ਨਹੀਂ ਹੋਇਆ ਜੀ।
ਹੂੰ ਜੀ ਹੂੰ। ਹੂੰ
ਹੁਣ ਜੇ ਦਫ਼ਤਰ ਵਾਲਿਆਂ ਨਾਲ ਸੰਬੰਧ ਕਰਦੇ ਆ, ਉਹ ਕਹਿੰਦੇ ਆ ਵੀ ਤੁਹਾਡਾ ਗਲਾਡਾ ਨੂੰ ਭੇਜਤਾ ਜੀ।
ਹੂੰ
ਗਲਾਡਾ ਵਾਲਿਆਂ ਨੂੰ ਪਤਾ ਕਰਿਆ, ਉਹ ਕਹਿੰਦੇ ਆ ਵੀ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਭੇਜਿਆ, ਪਰ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕੋਈ ਪ੍ਰੂਫ ਨਹੀਂ ਵੀ ਕਿਹਨੇ ਭੇਜਿਆ ਜਾਂ ਨਹੀਂ ਭੇਜਿਆ।
ਹੂੰ ਜਰਾ ਵਿਸਥਾਰ ਨਾਲ ਦੁਬਾਰਾ ਚਾਨਣਾ ਪਾਉਂਗੇ ਕਿ ਤੁਸੀਂ ਇਸ ਦਰਖਾਸਤ ਦੀ ਜਿਹੜੀ ਕਾਰਵਾਈ ਪਾਈ ਹੈ, ਕਿੱਥੋਂ ਸ਼ੁਰੂ ਕੀਤੀ ਸੀ?
ਇਹ ਅਸੀਂ ਪਾਈ ਸੀ ਇੱਕ ਤਾਂ ਵੀ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਕੰਮ, ਇੱਕ ਵੀ ਜਿਹੜਾ ਗੰਦਾ ਪਾਣੀ ਥੱਲੇ ਅ, ਰਲਾਉਂਦੀਆਂ ਜਿਵੇਂ ਕਲੋਨੀਆਂ ਨੇ, ਦੋ ਤਿੰਨ ਕਲੋਨੀਆਂ ਨੇ, ਫਤਿਹ ਐਨਕਲੇਵ ਤੇ ਦਸ਼ਮੇਸ਼ ਕਲੋਨੀ ਤੇ ਜੁਝਾਰ ਕਲੋਨੀ ਤੇ ਆਰ ਕੇ ਵੇਅਰ ਹਾਊਸ, ਇੱਕ ਭਗਵਤੀ ਫਲੋਰ ਮਿੱਲ, ਆ- ਆਟਾ ਮਿੱਲ ਆ, ਇਹਨਾਂ ਦੇ ਤੇ ਬਾਕੀ ਟੋਬੇ ਨੇ ਜਿਹੜੇ ਜੀ, ਟੋਬੇ ਵੀ ਦਿਖਾਏ ਸੀਗੇ, ਉਹ ਸਾਰਾ ਗੰਦਾ ਪਾਣੀ ਉਦਾਂ ਹੀ ਪਿਆ, ਕੋਈ ਕੰਮ ਨਹੀਂ ਆਇਆ।
ਹੂੰ। ਹੂੰ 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 ਜੇਕਰ ਗੱਲ ਕੀਤੀ ਜਾਵੇ ਪ੍ਰਦੂਸ਼ਣ ਕੰਟਰੋਲ ਬੋਰਡ ਪਟਿਆਲਾ ਦੀ, ਹੁਣ ਤੱਕ ਕੀ ਤੁਸੀਂ ਪਟਿਆਲਾ ਹੈੱਡ ਆਫਿਸ ਪਹੁੰਚੇ?
ਹਾਂਜੀ। ਨਹੀਂ ਜੀ, ਉੱਥੇ ਨਹੀਂ।
ਕਿਉਂ?
ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਸੀਗੀ ਜੀ।
ਤੇ ਹੁਣ ਜੇਕਰ ਆਪਾਂ ਜਾਣਕਾਰੀ ਦੀ ਗੱਲ ਕਰੀਏ, ਤੁਹਾਨੂੰ ਹੁਣ ਜਾਣਕਾਰੀ ਹੋ ਗਈ?
ਹਾਂਜੀ, ਬਿਲਕੁਲ ਜੀ।
ਤੇ ਹੁਣ ਤੁਹਾਡਾ ਅਗਲਾ ਕਦਮ ਕੀ ਹੋਏਗਾ?
ਅਗਲਾ ਕਦਮ ਇਹੀ ਆ ਜੀ, ਅਸੀਂ ਪ੍ਰਦੂਸ਼ਣ ਬੋਰਡ ਪਟਿਆਲਾ ਨੂੰ ਵੀ ਲੈਟਰ ਕੱਢਾਂਗੇ ਜੀ, ਸੀਐਮ ਭਗਵੰਤ ਮਾਨ ਸਾਹਿਬ ਨੂੰ ਵੀ ਕੱਢਾਂਗੇ ਜੀ।
ਹੂੰ ਜੇਕਰ ਗੱਲ ਕੀਤੀ ਜਾਵੇ ਇਸ ਦਰਖਾਸਤ ਦੀ, ਤਾਂ ਇਹ ਸਾਫ਼ ਨਜ਼ਰ ਆ ਰਿਹਾ ਹੈ ਕਿ ਵਿਧਾਇਕ ਜੀਵਨ ਸਿੰਘ ਸੰਗੋਵਾਲ ਵੱਲੋਂ ਮਾਰਕ ਹੋਈ ਵੀ ਹੈ, ਪਰ ਕੀ ਕਾਰਨ ਹੈ ਕਿ ਮੌਜੂਦਾ ਵਿਧਾਇਕ ਨੇ ਦਰਖਾਸਤ ਮਾਰਕ ਕੀਤੀ ਹੋਵੇ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਚਰਨ ਛੂਹ ਧਰਤੀ ਹੈ, ਜਿੱਥੇ ਲੱਖਾਂ ਸ਼ਰਧਾਂਜਲੂ ਪਹੁੰਚ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਨੇ, ਫਿਰ ਵੀ ਅੱਜ ਤੱਕ ਕਾਰਵਾਈ ਨਹੀਂ ਹੋਈ?
ਹਾਂਜੀ। ਹਾਂਜੀ। ਹੂੰ। ਹਾਂਜੀ ਹਾਂਜੀ। ਦੇਖੋ ਜੀ, ਡਿਊਟੀਆਂ ਤਾਂ ਸਰਕਾਰ ਦੀਆਂ ਬਣਦੀਆਂ ਨੇ, ਵਿਧਾਇਕ ਸਾਹਿਬ ਦੀ ਆਪਦੀ ਜ਼ਿੰਮੇਵਾਰੀ ਬਣਦੀ ਆ ਜਦੋਂ ਦਰਖਾਸਤ ਦਿੱਤੀ ਆ, ਪਰ ਇਹ ਤੇ ਕੋਈ ਕਾਰਵਾਈ ਨਹੀਂ ਹੋਈ ਜੀ।
ਹੂੰ ਤੇ ਇਹ ਵੀ ਨਾਲ ਜੇ ਵਿਸਥਾਰ ਨਾਲ ਜਿਹੜਾ ਚਾਨਣਾ ਪਾਓ ਕਿ ਤੁਹਾਡੇ ਪਿੰਡ ਆਲਮਗੀਰ ਦੇ ਵਿੱਚ ਜਿਹੜੀ ਹੈ ਨਾ ਤੁਸੀਂ ਦਰਖਾਸਤ ਦਿੱਤੀ ਆ ਪਾਣੀ ਦੇ ਅਹ, ਸੰਬੰਧ ਦੇ ਵਿੱਚ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਇਸ ਪਾਣੀ ਦੇ ਬਦੌਲਤ ਫੈਲ ਗਈਆਂ?
ਹਾਂਜੀ। ਕਾਲਾ ਪੀਲੀਆ ਬਹੁਤ ਬਹੁਤ ਹੋਇਆ ਜੀ।
ਜੀ।
ਹੋਰ ਵੀ ਜਿਵੇਂ ਅਹ, ਬੁਖਾਰ ਹੋਣਾ, ਦਸਤ ਲੱਗਣਾ, ਇਦਾਂ ਦੀਆਂ ਕਈ ਬਿਮਾਰੀਆਂ ਨੇ ਬਹੁਤ ਭਿਆਨਕ ਲੱਗੀਆਂ ਹੋਈਆਂ ਜੀ।
ਹੂੰ ਤੇ ਤੁਸੀਂ ਇਹਦੇ ਵਿੱਚ ਜਿਵੇਂ ਆਰ ਕੇ ਵੇਅਰ ਹਾਊਸ, ਫਤਿਹ ਇਨਕਲੇਵ, ਦਮਨ ਇਨਕਲੇਵ, ਦਸ਼ਮੇਸ਼ ਇਨਕਲੇਵ ਤੇ ਆਲਮੋਸਟ ਤੁਸੀਂ ਭਗਵਤੀ ਫਲੋਰ ਮਿਲ, ਇਹਨਾਂ ਦੇ ਜ਼ਿਕਰ ਕੀਤਾ ਹੋਇਆ, ਕਿ ਤੁਸੀਂ ਇਹਨਾਂ ਦੇ ਵਿੱਚ ਅਹ, ਜਾ ਕੇ ਦੇਖਿਆ ਕਿ ਇਹਨਾਂ ਨੇ ਟ੍ਰੀਟਮੈਂਟ ਪਲਾਂਟ ਲੱਗਿਆ ਜਾਂ ਨਹੀਂ ਲੱਗਿਆ?
ਹੂੰ। ਨਹੀਂ, ਤਾਂ ਟ੍ਰੀਟਮੈਂਟ ਪਲਾਂਟ ਕੋਈ ਨਹੀਂ ਲੱਗਿਆ ਜੀ। ਜਾ ਕੇ ਵਿਜ਼ਿਟ ਕਰਕੇ ਦੇਖਿਆ ਤੇ ਵੀ ਬੀਡੀਓ ਸਾਹਿਬ ਦੇ ਦਫ਼ਤਰ ਤੋਂ ਇੱਕ ਮੁਲਾਜ਼ਮ ਆਇਆ ਸੀ, ਉਹਨਾਂ ਨੂੰ ਨਾਲ ਜਾ ਕੇ ਵਿਜ਼ਿਟ ਕਰਵਾ ਕੇ ਦਿਖਾਇਆ ਜੀ।
ਹੂੰ। ਹੂੰ। ਤੇ ਜਦੋਂ ਇਸ ਸਬੰਧ ਦੇ ਵਿੱਚ ਤੁਸੀਂ ਪ੍ਰਦੂਸ਼ਣ ਕੰਟਰੋਲ ਬੋਰਡ ਲੁਧਿਆਣਾ ਕੋਲ ਗਏ, ਤਾਂ ਉਹਨਾਂ ਨੇ ਟ੍ਰੀਟਮੈਂਟ ਪਲਾਂਟ ਦੇ ਲਈ ਕੋਈ ਇਹਨਾਂ ਨੂੰ ਲੈਟਰ ਕੱਢਿਆ?
ਹਾਂਜੀ। ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ, ਬਸ ਇਹੀ ਕਹਿੰਦੇ ਜੀ ਕਾਰਵਾਈ ਚੱਲ ਰਹੀ ਆ।
ਤੁਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ?
ਕੋਸ਼ਿਸ਼ ਕੀਤੀ ਸਾਨੂੰ, ਪਰ ਕੋਈ ਜਾਣਕਾਰੀ ਨਹੀਂ ਮਿਲੀ।
ਤੁਹਾਨੂੰ ਕਿੱਥੇ ਅੜਚਨ ਆਈ ਕਿ ਤੁਹਾਨੂੰ ਜਾਣਕਾਰੀ ਨਹੀਂ ਮਿਲੀ?
ਇਹ ਤਾਂ ਹੁਣ ਦਫ਼ਤਰਾਂ ਦੀ ਅਣਗਹਿਲੀ ਆ ਜੀ, ਕੀ ਵਜ੍ਹਾ ਕਿਉਂ ਕਰਦੇ ਆ, ਇਹ ਹੁਣ ਉਹ ਜਾਣਦੇ ਆ ਜੀ।
ਸ਼ਵਿੰਦਰ ਜੀ, ਬਲਾਕ ਵੱਲੋਂ ਡਿਊਟੀ ਲਗਾਈ ਗਈ ਮੁਲਾਜ਼ਮਾਂ ਦੀ ਮੌਕਾ ਦੇਖਣ ਦੇ ਲਈ ਔਰ ਵਿਧਾਇਕ ਨੇ ਵੀ ਦਰਖਾਸਤ ਜਿਹੜੀ ਹੈ ਮਾਰਕ ਕਰ ਦਿੱਤੀ, ਪਰ ਫਿਰ ਵੀ ਅੱਜ ਤੱਕ ਕਾਰਵਾਈ ਕਿਉਂ ਨਹੀਂ ਹੋਈ?
ਦੇਖੋ ਜੀ, ਕਾਰਵਾਈ ਕੋਈ ਨਹੀਂ ਹੋਈ। ਅਸੀਂ ਜੀਵਨ ਸਿੰਘ ਕੋਲੇ ਗਏ ਸੀ, ਉਹਨਾਂ ਨੇ ਮਾਰਕ ਕੀਤੀ ਦਰਖਾਸਤ, ਪਰ ਇੱਥੇ ਕਿਸੇ ਨੇ ਵਿਜ਼ਿਟ ਨਹੀਂ ਕਰਿਆ ਜੀ। ਪਰ ਹੁਣ ਅਸੀਂ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਵੀ ਮਿਲਾਂਗੇ ਜੀ, ਸੀਐਮ ਸਾਹਿਬ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ, ਜਿੱਦਾਂ ਵੀ ਜੋ ਵੀ ਹੱਲ ਕਰ ਸਕ ਕਰਾਂਗੇ ਜੀ।
ਜੇਕਰ ਆਪਾਂ ਪਿਛਲੇ ਸਮੇਂ ਦੀ ਗੱਲ ਕਰੀਏ, ਹੁਣ ਤੋਂ ਪਹਿਲਾਂ ਦੀ ਸਰਕਾਰ ਦੀ, ਤਾਂ ਪਿਛਲੇ ਸਮੇਂ ਵਿੱਚ ਵੀ ਐਜ਼ it is ਇਹ ਸਾਰਾ ਕੁਝ ਚੱਲ ਰਿਹਾ ਸੀ।
ਬਿਲਕੁਲ, ਹਾਂ, ਇਦਾਂ ਹੀ ਚੱਲ ਰਿਹਾ।
ਤੇ ਕੀ ਇਸ ਸੰਬੰਧ ਦੇ ਵਿੱਚ ਤੁਹਾਡੀ ਮੌਜੂਦਾ ਪਿੰਡ ਦੀ ਪੰਚਾਇਤ ਨੇ ਕੋਈ ਕਦਮ ਨਹੀਂ ਚੁੱਕਿਆ?
ਨਹੀਂ ਜੀ, ਕਿਸੇ ਨੇ ਕੋਈ ਕਦਮ ਨਹੀਂ ਚੁੱਕਿਆ ਜੀ।
ਤੁਸੀਂ ਆਪ ਕਦੇ ਆਪਣੇ ਪਿੰਡ ਦੀ ਮੌਜੂਦਾ ਬੀਬੀ ਸਰਪੰਚ ਨੂੰ ਕਿਹਾ ਨਹੀਂ ਕਿ ਇਸ ਸੰਬੰਧ ਦੇ ਵਿੱਚ ਕੋਈ ਕਾਰਵਾਈ ਕੀਤੀ ਜਾਵੇ?
ਨਹੀਂ ਜੀ।
ਕਿਉਂਕਿ ਤੁਹਾਡੇ ਪਿੰਡ ਆਲਮਗੀਰ ਦੇ ਵਿੱਚ ਹੈ ਨਾ ਇਹ ਮ- ਚੱਲ ਰਿਹਾ ਸਾਰਾ ਕੁਝ ਬਿਨਾਂ ਟ੍ਰੀਟਮੈਂਟ ਤੋਂ, ਤੇ ਮੌਜੂਦਾ ਪੰਚਾਇਤ ਨੇ ਇਹਦੇ ਵਿੱਚ ਆਪਣੀ ਇਨਵੋਲਵਮੈਂਟ ਕਿਉਂ ਨਹੀਂ ਕੀਤੀ?
ਬਿਲਕੁਲ ਜੀ। ਤੇ ਦੇਖੋ ਜੀ, ਪਹਿਲਾਂ ਤਾਂ ਫਰਜ਼ ਹੀ ਇਹ ਬਣਦਾ ਸੀ ਪੰਚਾਇਤ ਦਾ, ਉਹਨਾਂ ਨੂੰ ਆਪ ਨੂੰ ਕਰਨਾ ਚਾਹੀਦਾ ਸੀ।
ਹੂੰ।
ਜੇ ਉਹਨਾਂ ਨੇ ਨਹੀਂ ਕਰਿਆ ਤੇ ਫਿਰ ਸਾਨੂੰ ਇਹ ਕਰਨਾ ਪਿਆ ਜੀ, ਤੇ ਫਿਰ ਵੀ ਉਹਦਾ ਕੋਈ ਰਿਜ਼ਲਟ ਨਹੀਂ ਨਿਕਲਿਆ ਜੀ।
ਤੇ ਕੀ ਅੱਜ ਦੇ ਸਮੇਂ ਜਦੋਂ ਤੁਸੀਂ ਇਹ ਕਾਰਵਾਈ ਸ਼ੁਰੂ ਕੀਤੀ, ਆਪਾਂ ਗੱਲ ਕਰੀਏ ਸੱਤ ਨੌ ਦੋ ਹਜ਼ਾਰ ਬਾਈ ਦੀ, ਕਿ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਪਿੰਡ ਦੀ ਮੌਜੂਦਾ ਪੰਚਾਇਤ ਤੁਹਾਡੇ ਨਾਲ ਹੈ?
ਹਾਂਜੀ। ਨਹੀਂ ਜੀ, ਕਿਸੇ ਨੇ ਕੋਈ ਸਹਾਇਤਾ ਨਹੀਂ ਕੀਤੀ, ਅਸੀਂ ਆਪਦੇ ਤੌਰ ਤੇ ਕਰ ਰਹੇ ਹਾਂ ਜੋ ਕਰ ਰਹੇ ਹਾਂ।
ਜੇਕਰ ਗੱਲ ਕੀਤੀ ਜਾਵੇ ਗੁਰੂ ਸਾਹਿਬ ਜੀ ਦੀ ਚਰਨ ਛੋਹ ਧਰਤੀ ਪਿੰਡ ਆਲਮਗੀਰ ਸਾਹਿਬ ਦੀ, ਤਾਂ ਜਿਸ ਹਿਸਾਬ ਨਾਲ ਗੰਦਲਾ ਪਾਣੀ ਧਰਤੀ ਦੇ ਵਿੱਚ ਜਾ ਰਿਹਾ ਹੈ, ਉਸ ਨੂੰ ਦੇਖਦੇ ਹੋਏ ਬਿਮਾਰੀਆਂ ਜਿਹੜੀਆਂ ਪਹਿਲਾਂ ਜਿਹੜੀਆਂ ਫੈਲੀਆਂ ਹੋਈਆਂ ਨੇ, ਨਵੀਆਂ ਬਿਮਾਰੀਆਂ ਹੋਰ ਫੈਲਣ ਦਾ ਖਤਰਾ ਹੈ।
ਹਾਂਜੀ।
ਤੇ ਇਸ ਸਬੰਧ ਦੇ ਵਿੱਚ ਤੁਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਮ। ਹਾਂਜੀ ਹਮ। ਅਸੀਂ ਤਾਂ ਜੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ, ਸਾਡੇ ਪਿੰਡ ਕੰਨੀ ਧਿਆਨ ਦਿੱਤਾ ਜਾਵੇ। ਇੰਨਾ ਮਤਲਬ ਜੱਦੀ ਇਤਿਹਾਸਕ ਪਿੰਡ ਆ, ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਹੈ ਇੱਥੇ ਜੀ, ਗੁਰੂ ਸਾਹਿਬ ਨੇ ਚਰਨ ਪਾਏ ਤੇ ਇੱਥੇ ਹੀ ਤਾਂ ਲੋਕਾਂ ਦੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਜਦੋਂ ਆਪਣਾ ਇਸ਼ਨਾਨ ਕਰਦੇ ਆ ਜੀ ਸਰੋਵਰ ਦੇ ਵਿੱਚ, ਤੇ ਉਸੇ ਪਿੰਡ ਦੇ ਵਿੱਚ ਇੰਨਾ ਗੰਧਲਾ ਪਾਣੀ ਧਰਤੀ ਦੇ ਵਿੱਚ ਲੁਕੇ, ਤਾਂ ਉਹਦਾ ਸਰਕਾਰ ਦੀ ਖੁਦ ਜ਼ਿੰਮੇਵਾਰੀ ਬਣਦੀ ਆ, ਉਹਦੇ ਕੰਨੀ ਧਿਆਨ ਦਿੱਤਾ ਜਾਵੇ।
CT LIVE CHANNEL ਦੇ ਜ਼ਰੀਏ ਇੱਕ ਸੁਨੇਹਾ ਵਿਧਾਇਕ ਜੀਵਨ ਸਿੰਘ ਸੰਗੋਵਾਲ ਜੀ ਨੂੰ ਅਸੀਂ ਵੀ ਦੇਣਾ ਚਾਹਾਂਗੇ, ਜਿੱਥੇ ਲੋਕਾਂ ਨੇ ਸੱਤਰ ਸਾਲ ਦੀਆਂ ਸਰਕਾਰਾਂ ਨੂੰ ਪਿੱਛੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਹੈ, ਉਸ ਤੋਂ ਪਹਿਲਾਂ ਹੀ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ, ਤੁਹਾਡਾ ਫਰਜ਼ ਬਣਦਾ ਹੈ ਕਿ ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਪਿੰਡ ਆਲਮਗੀਰ ਸਾਹਿਬ ਦੇ ਵਿੱਚ ਬਿਨਾਂ ਟ੍ਰੀਟਮੈਂਟ ਦੇ ਚੱਲ ਰਹੀਆਂ ਫੈਕਟਰੀਆਂ ਅਤੇ ਕਲੋਨੀਆਂ, ਇਹਨਾਂ ਤੇ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ? ਕਿਉਂਕਿ ਜਦੋਂ ਕਿ ਬਦਲਾਅ ਵਾਲੀ ਸਰਕਾਰ ਹੈ ਤੇ ਬਦਲਾਅ ਦੇ ਨਾਮ ਦੇ ਉੱਤੇ ਆਈ ਹੈ, ਤੇ ਜੇਕਰ ਇਹਨਾਂ ਟ੍ਰੀਟਮੈਂਟ ਪਲਾਂਟਾਂ ਦੀ ਇੱਥੋਂ ਕੋਈ ਕਾਰਵਾਈ ਨਾ ਹੋਈ, ਫਿਰ ਬਦਲਾਅ ਕਿਸ ਨਾਮ ਦਾ? ਇਸ ਅਗਲੀ ਸਾਰੀ ਜਾਣਕਾਰੀ ਲੈਣ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।